ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹਨੂੰ ਜੈਤੋ ਤਹਿਸੀਲ ਪੈਂਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹਾਈਵੇ ਦੇ ਉੱਤੇ ਆਉਂਦਾ। ਦੱਸੋ ਜਿਹੜਾ ਕੋਟਕਪੂਰੇ ਤੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਉਸ ਸੜਕ ਦੇ ਉੱਤੇ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਰੂਟੀਨ 'ਚ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਤਿੰਨ ਨਗ ਦਿਖਾਉਂਗਾ, ਜਿਹਦੇ 'ਚ ਇੱਕ ਇਹ ਮੱਝ ਗੱਭਣ ਹੈ, ਚੰਗੇ ਭਾਰੇ ਸਰੀਰ ਦੀ ਹੈ। ਇਹ ਤੋਂ ਬਿਨਾ ਇਹ ਮੱਝ ਵੀ ਜਿਹੜੀ ਉਹ ਤਾਜੀ ਸੂਈ ਵੀ ਹੈ, ਲੱਗਦਾ ਵੀ ਕੰਨ ਤੋਂ ਇਹ ਤੁਰੀ ਵੀ ਹੈ। ਬਾਕੀ ਡਿਟੇਲ ਆਪਾਂ ਬਾਈ ਤੋਂ ਪੁੱਛ ਲਾਂਗੇ। ਇੱਕ ਹੋਰ ਝੋਟੀ ਤੁਹਾਨੂੰ ਦਿਖਾਉਂਗਾ। ਸੋ ਟੋਟਲ ਤਿੰਨ ਨਗ ਰਹਿਣਗੇ ਇਸ ਵੀਡੀਓ 'ਚ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਪਸ਼ੂ ਜਿਹੜਾ ਪਸੰਦ ਹੁੰਦਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ, ਉਹ ਕਰ ਲਿਆ ਕਰੋ ਆ ਕੇ। ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਮਿਲਦੇ ਹਾਂ ਬਾਈ ਨੂੰ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤਿੰਨ ਨਗ ਦਿਖਾ ਰਹੇ ਹਾਂ ਗੁਰਪ੍ਰੀਤ ਆਪਾਂ।
ਹਾਂਜੀ, ਅੱਜ ਤਿੰਨ ਨਗ ਹੈ ਜੀ।
ਪਹਿਲੇ ਨੰਬਰ ਤੇ ਮੱਝ ਜਿਹੜੀ ਬਾਈ, ਕਿੰਨੇ ਕੁ ਦਿਨ ਲਊ ਸੂਣ ਚ, ਸੂਆ ਕਿੰਨਵਾਂ?
ਤੀਜੇ ਸੂਏ ਸੂਣਾ ਜੀ ਇਹਨੇ, ਹਲੇ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਲੈ ਜੂਗੀ।
ਪੰਜ ਤੋਂ ਸੱਤ ਦਿਨ ਹਜੇ ਲੈ ਜੂ।
ਹਾਂਜੀ ਹਾਂਜੀ, ਕਿਉਂਕਿ ਪੰਜ ਦਿਨ, ਪੰਜ ਤਰੀਕ ਨੂੰ ਇਹਦੇ ਦਿਨ ਪੂਰੇ, ਇੱਕ ਦੋ ਦਿਨ ਉੱਤੇ ਵੀ ਲਿਆ ਸਕਦੀ।
ਕੀ ਰੇਟ ਕੀ ਰੱਖ ਦੋਗੇ?
ਇਹਦਾ ਰੇਟ ਜੀ ਜਾਇਜ਼ ਇੱਕ ਵੀਹ ਹੈ।
ਠੀਕ ਹੈ, ਖੋਲੋ ਬਾਈ। ਦੋਸਤੋ ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ। ਵਜਨ ਫੁੱਲ ਆ ਮੱਝ ਦਾ। ਹਵਾਨਾ ਜਿਹੜਾ ਉਹ ਇਹਦਾ ਰੁੱਖ ਬੜਾ ਚੰਗਾ ਹਵਾਨੇ ਦਾ, ਹਜੇ ਦਿਨ ਲੈਂਦੀ ਹੈ ਸੂਣ ਚ। ਦੇਖ ਸਕਦੇ ਹੋ ਤੁਸੀਂ ਇਹਦਾ ਹਵਾਨਾ।
ਠੰਡੀ ਸੀ, ਆਪ ਹੀ ਕਿਵੇਂ ਮਰਜ਼ੀ ਜਿਹਦੇ ਤੋਰੀ ਆ।
ਅੱਛਾ, ਸੋ ਸੋ ਸੀਲ ਸ਼ਰੀਫ ਵੀ ਇੰਨੀ ਕੁ ਹੈ ਵੀ ਜਿੱਥੇ ਮਰਜ਼ੀ ਠੱਲ ਦਿਓ ਉਵੇਂ ਹੀ ਖੜ ਜਾਂਦੀ ਹੈ।
ਹਾਂ,
ਸੋ ਢਾਂਚਾ ਫੇਰ ਇਹਦਾ ਤੁਸੀਂ ਦੇਖ ਸਕਦੇ ਹੋ। ਹਵਾਨਾ ਅੱਗੇ ਨੂੰ ਵੀ ਚੰਗਾ, ਅਗਾੜੀ ਚੰਗੀ ਭਰੀ ਵੀ ਹੈ। ਬਾਕੀ ਹਜੇ ਸੂੰਦੀ ਨਹੀਂ ਮੱਝ ਤਾਂ ਪਿਛਾਂਹ ਵੀ ਹਵਾਨਾ ਚੰਗਾ ਭਰੂਗੀ। ਪੂਛ ਵਾਈਟ ਤਾਂ ਵੱਧ ਆ ਪਰ ਪਤਲੀ ਪੂਛ ਹੈ, ਮਤਲਬ ਦੁੱਧ ਵਾਲੇ ਪੱਖ ਤੋਂ ਇਹ ਆਸ ਕਰ ਸਕਦੇ ਹਾਂ ਮੱਝ ਸੋਹਣਾ ਦੁੱਧ ਦੇਊਗੀ। ਦੁੱਧ ਤੁਹਾਡੀ ਸੇਵਾ ਦਾ ਹੈ, ਤੁਸੀਂ ਕਿੰਨਾ ਚੋ ਸਕਦੇ ਹੋ ਤੁਹਾਡੀ ਸਮਝ ਹੈ। ਘੁਮਾ ਲਈ ਬਾਈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਦੱਸੋ ਇਹ ਮੱਝ ਦਾ, ਮੀਡੀਅਮ ਹਾਈਟ ਦੇ ਵਿੱਚ। ਢਾਂਚਾ ਫੇਰ ਤੁਸੀਂ ਇਹਦਾ ਦੇਖ ਸਕਦੇ ਹੋ। ਅਗਾੜੀ ਅੱਗੇ ਨੂੰ ਹਵਾਨਾ ਚੰਗਾ। ਬਾਹਰ ਹੀ ਘੁਮਾ ਲਈ ਬਾਈ ਫਿਰ। ਸੋ ਬਾਹਰ ਥੋੜੀ ਧੁੱਪ ਵੀ ਹੈ ਦੋਸਤੋ, ਸੂਆ ਗੱਭਣ ਪਸ਼ੂ ਗਰਮੀ ਵੱਧ ਮਨਾਉਂਦਾ। ਫੇਰ ਤੁਸੀਂ ਇਹਦਾ ਹਵਾਨਾ ਦੇਖੋ, ਕਾਫੀ ਚੌੜਾ ਹਵਾਨਾ ਤੁਹਾਨੂੰ ਅੱਗੋਂ ਨਜ਼ਰ ਆ ਰਿਹਾ ਹੋਣਾ। ਲਿਆ ਬਈ ਵਾਪਸ। ਸੋ ਪਹਿਲੇ ਨੰਬਰ ਤੇ ਇਹ ਮੱਝ ਦੋਸਤੋ ਬਾਈ ਕੋਲ ਵਿਕਰੀ ਵਾਲੀ, ਇੱਕ ਲੱਖ ਤੇ ਵੀਹ ਹਜ਼ਾਰ ਇਹਦਾ ਰੇਟ ਹੈ।
ਇਹ ਤੋਂ ਬਿਨਾ ਇੱਕ ਸੂਈ ਸਵਾਈ ਮੱਝ ਤੁਹਾਨੂੰ ਹੁਣ ਦਿਖਾਉਣੇ ਆ ਦੋ ਨੰਬਰ ਦੇ ਉੱਤੇ, ਛੋਟੇ ਸਿੰਗ ਦੀ ਹੈ ਬਿਲਕੁਲ। ਦੋ ਨੰਬਰ ਤੇ ਜਿਹੜੀ ਮੱਝ ਹੈ ਬਾਈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਸੂਏ ਵੀਰੇ, ਇਹਨੂੰ ਅੱਜ ਬਾਰਾਂ ਦਿਨ ਹੋ ਗਏ।
ਕਿੰਨੇ ਚਿਰ ਹੋ ਗਿਆ ਅੱਜ ਸੂਈ ਨੂੰ? ਅੱਛਾ, ਹੁਣ ਦੁੱਧ ਕਿੰਨਾ ਹੋਊ?
ਇਹਦੇ ਥੱਲੇ ਨੈਟ ਗਿਆਰਾਂ ਕਿਲੋ ਦੁੱਧ ਹੈ, ਦੋ ਡੰਗ ਚੋਲੋ, ਚਾਰ ਡੰਗ ਚੋਲੋ।
ਠੀਕ ਹੈ, ਬੱਚਾ ਨਹੀਂ ਕੀ ਦਿੱਤਾ?
ਇਹ ਕੱਟੀ ਆ ਜੀ ਮਗਰ, ਜੈਡ ਬਲੈਕ ਕੱਟੀ ਜੋ।
ਠੀਕ ਹੈ, ਕੀ ਰੇਟ ਕਰਦੇ ਹੋ ਇਸ ਮੱਝ ਦਾ?
ਇਹਦਾ ਜੀ ਲੈਣ ਦੇਣ ਇੱਕ ਦਸ।
ਇੱਕ ਲੱਖ ਦਸ ਹਜ਼ਾਰ।
ਹਾਂਜੀ,
ਖੋਲੀ ਬਾਈ। ਦੋਸਤੋ ਗਿਆਰਾਂ ਕਿਲੋ ਦੁੱਧ ਹਾਜ਼ਰ ਹੈ, ਜੈਡ ਬਲੈਕ ਕੱਟੀ ਹੈ ਇਹਦੇ ਨਾਲ, ਕੱਟੀ ਇਹਦੀ ਇਹ ਖੜੀ ਹੈ, ਥੋੜੇ ਦਿਨਾਂ ਦੀ ਸੂਈ ਹੈ, ਮੈਲੇ ਤੋਂ ਤੁਰੀ ਵੀ ਹੈ।
ਮੈਲੇ ਤੋਂ ਕੱਲ ਦੀ ਤੁਰੀ ਆ।
ਠੀਕ ਹੈ, ਕੱਲ ਦਾ ਕਣ ਜਿਹੜਾ ਉਹ ਤੁਰਿਆ ਹੋਇਆ।
ਕੱਲ ਦਾ ਗਿਆਰਾਂ ਬਾਰਾਂ ਵਜੇ ਦਾ ਟਾਈਮ ਹੈ।
ਸੋ ਟਾਈਮ ਦੋਸਤੋ ਬਾਰਾਂ ਵਜੇ ਵੀਡੀਓ ਬਣਾ ਰਿਹਾ, ਸਵੇਰ ਚਵਾਈ ਹੋਈ ਵੀ ਹੈ। ਢਾਂਚਾ ਸੋਹਣਾ ਹੈ, ਇੱਕ ਲੱਖ ਤੇ ਦਸ ਹਜ਼ਾਰ ਰੇਟ ਹੈ। ਚੰਗੀ ਬਾਡੀ ਦੀ ਮੱਝ ਹੈ, ਦੁੱਧ ਜਿਹੜਾ ਉਹ ਜਿੰਨਾ ਹੈਗਾ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਤਸੱਲੀ ਕਰ ਲਓ ਜੇ। ਸਟਰਕਚਰ ਜਿਹੜਾ ਦੇਖ ਰਹੇ ਹੋ ਉਹ ਸੋਹਣਾ ਮੱਝ ਦਾ, ਬਣਾਵਟ ਚੰਗੀ ਹੈ ਮੱਝ ਦੀ, ਕੁੰਡੇ ਬਿਲਕੁਲ ਸਿੰਗ। ਸੋ ਦੋਸਤੋ ਅੰਦਰ ਨੂੰ ਪਸ਼ੂ ਬੱਚੇ ਵੱਲ ਨੂੰ ਖਿੱਚ ਕਰਦਾ, ਆਪਾਂ ਇੱਧਰ ਨੂੰ ਹੀ ਤੋਰਦੇ ਹਾਂ। ਸੋ ਹੁਣ ਢਾਂਚਾ ਤੁਸੀਂ ਦੇਖ ਲਓ, ਮੈਂ ਵੀਡੀਓ ਰੋਕ ਦੇਣੀ ਹੈ, ਪੌਜ਼ ਕਰ ਦੂੰਗਾ ਅੰਦਰ ਨੂੰ ਜਾਂਦੀ ਤੋਂ, ਕਿਉਂਕਿ ਅੰਦਰ ਨੂੰ ਬੱਚੇ ਵੱਲ ਨੂੰ ਪਸ਼ੂ ਥੋੜਾ ਖਿੱਚਣਾ ਜਾਂਦਾ। ਸੋ ਚੰਗਾ ਥਣ ਹਵਾਨਾ ਦਿਸ ਰਿਹਾ ਦੋਸਤੋ, ਸੋਹਣਾ ਢਾਂਚਾ ਮੱਝ ਦਾ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਇੱਕ ਲੱਖ ਤੇ ਦਸ ਹਜ਼ਾਰ ਇਸ ਮੱਝ ਦਾ ਬਾਈ ਨੇ ਰੇਟ ਰੱਖਿਆ। ਜਿਹੜੀ ਲਾਸਟ ਉੱਤੇ ਝੋਟੀ ਬਾਈ, ਕਿੰਨਵਾਂ ਸੂਆ,
ਦੂਜੇ ਸੂਏ ਸੋਣਾ ਵੀਰੇ,
ਕਿੰਨੇ ਕੁ ਦਿਨ ਲੈ ਜੂਗੀ?
ਇਹ ਲੈ ਜੂਗੀ ਪੰਜ ਸੱਤ ਦਿਨ, ਇਹ ਵੀ ਝੋਟੀ ਲੈ ਜੂਗੀ।
ਠੀਕ ਹੈ,
ਠੰਡੀ ਸੀਲ ਸਾਊ ਸ਼ਰੀਫ ਇੰਨੀ ਆ, ਕਿਵੇਂ ਮਰਜ਼ੀ ਥੱਲੇ ਬੈਠਾ ਰਹੋ।
ਹੂੰ ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਲੈਣ ਦੇਣ ਇੱਕ ਪੰਜ ਜੀ।
ਖੋਲੀ ਦੋਸਤੋ ਦੂਜਾ ਸੂਆ, ਸੁਭਾਅ ਦੀ ਤਾਂ ਇੰਨੀ ਕੁ ਸੀਲ ਆ ਵੀ ਦੂਜੀਆਂ ਮੱਝਾਂ ਵੀ ਤੋਰੀਆਂ, ਇਹ ਜਿੱਥੇ ਖੜੀ ਹੈ ਕਰਮ ਵਾਲੀ ਉੱਥੇ ਹੀ ਖੜੀ ਹੈ। ਬਾਕੀ ਬਾਈ ਥਣਾਂ ਨੂੰ ਹੱਥ ਲਾ ਰਿਹਾ, ਕੋਈ ਵਾਸਤਾ ਨਹੀਂ ਇਹਨੂੰ, ਹਵਾਨਾ ਵੀ ਸੋਹਣਾ ਰੱਖੂਗੀ। ਇੱਕ ਲੱਖ ਤੇ ਪੰਜ ਹਜ਼ਾਰ ਚ ਇੱਕ ਸੋਹਣੀ ਝੋਟੀ ਵਿਕਾਊ ਕੀਤੀ ਹੈ ਬਾਈ ਨੇ। ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਸਟਰਕਚਰ ਇਹਦਾ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ। ਸੋ ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਡਿਮਾਂਡ ਬਾਈ ਨੇ ਕੀਤੀ ਹੈ, ਵਿੱਚੋਂ ਮਾਨਤਨ ਹੋ ਜਾਊਗਾ। ਇਹ ਵੀ ਜੈਡ ਬਲੈਕ ਹੀ ਹੈ, ਕੋਈ ਪੂਛ ਚ ਵਾਲ ਚਿੱਟਾ ਨਹੀਂ ਦਿਸਦਾ, ਢਾਂਚੇ ਦੀ ਸੋਹਣੀ ਹੈ ਤੇ ਸ਼ਰੀਫ ਜੀ ਝੋਟੀ। ਗੁਰਪ੍ਰੀਤ ਬਾਈ ਮੋੜ ਲਈ ਇੱਥੋਂ।
ਐਂ ਖੜਿਆ ਰਹੋ, ਥੱਲੇ ਥਣਾਂ ਨੂੰ ਹੱਥ ਲਾ ਲਓ, ਕੋ ਕਰ ਲਓ।
ਅੱਛਾ, ਸੋ ਰੱਸਾ ਉੱਤੇ ਸੱਟ ਕੇ ਇਹਦੇ ਥਣ ਪਲੋਸਣ ਲੱਗ ਗਿਆ ਬਾਈ, ਤਾਂ ਕੋਈ ਵਾਸਤਾ ਨਹੀਂਗਾ, ਦੇਖ ਸਕਦੇ ਹੋ ਤੁਸੀਂ। ਬਸ ਠੀਕ ਹੈ ਬਾਈ। ਸੋ ਦੋਸਤੋ ਫੇਰ ਇਹ ਝੋਟੀ ਨੂੰ ਦੇਖ ਲਓ ਤੁਸੀਂ, ਸੋ ਇਹ ਦੂਜਾ ਸੂਆ ਸੂੰਦੀ ਹੈ। ਲਿਆ ਬਾਈ ਗੁਰਪ੍ਰੀਤ। ਸੋ ਇਹਦਾ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਆ। ਦੋਨੇ ਤਿੰਨੇ ਮੱਝਾਂ ਦੇ ਰੇਟ ਵੀਡੀਓ 'ਚ ਕਰਤੇ ਆ, ਬਾਕੀ ਪਸ਼ੂ ਜਿਹੜਾ ਜੱਚਦਾ ਉਹ ਤੁਸੀਂ ਆ ਕੇ ਦੇਖ ਲਓ ਜੇ। ਮੈਂ ਪਹਿਲਾਂ ਹੀ ਦੱਸਿਆ ਵੀ ਬਾਹਰ ਥੋੜੀ ਗਰਮੀ ਹੈ, ਜਿਹਦੇ ਕਰਕੇ ਪਸ਼ੂ ਅੰਦਰ ਨੂੰ ਖਿੱਚ ਨਾਲ ਜਾਂਦਾ ਹੈ, ਕਿਉਂਕਿ ਧੁੱਪ ਕਰੜੀ ਹੈ। ਸੋ ਬਾਰਾਂ ਵਜੇ ਦੇ ਆਸ-ਪਾਸ ਦੀ ਵੀਡੀਓ ਦੋਸਤੋ, ਸੂਈ ਸਵਾਈ ਤਾਂ ਮੱਝ ਇੱਕ ਹੀ ਸੀ, ਜਿਹੜੇ ਦੋ ਨਗ ਦੋਨੇ ਗੱਭਣ ਤੁਹਾਨੂੰ ਦਿਖਾਏ। ਸੋ ਇਹ ਪਸ਼ੂ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ। ਮੱਝਾਂ ਇੱਥੇ ਰੂਟੀਨ 'ਚ ਹੀ ਆਉਂਦੀਆਂ ਰਹਿੰਦੀਆਂ, ਤੁਸੀਂ ਜਦੋਂ ਮਰਜ਼ੀ ਆਓਗੇ ਪਸ਼ੂ ਤੁਹਾਨੂੰ ਕੋਈ ਨਾ ਕੋਈ ਖੜੇ ਮਿਲਣਗੇ, ਕਿਉਂਕਿ ਹੁਣ ਕਾਫੀ ਟਾਈਮ ਤੋਂ ਬਾਈ ਕੰਟੀਨਿਊ ਹੀ ਵਪਾਰ ਦਾ ਕੰਮ ਕਰ ਰਿਹਾ। ਥਣਾਂ 'ਚ ਬਿੱਥੀ ਝੋਟੀ ਦੇ ਦੇਖ ਲਓ, ਸੂਆ ਦੂਜਾ, ਹਜੇ ਹਵਾਨਾ ਪੂਰਾ ਭਰੂਗੀ, ਜਿੱਥੇ ਖੜ ਗਈ ਉੱਥੇ ਹੀ ਖੜ ਜਾਣਾ, ਕੋਈ ਅੱਗਾ ਪਿੱਛਾ ਇਹਨੂੰ ਪੈਰਾਂ ਦਾ ਪੱਟਣ ਨਾਲ ਹੈ ਨਹੀਂਗਾ। ਬਈ ਪੂਛ ਫੜੀ ਮਾੜੀ ਜੀ। ਸੋ ਜੈਡ ਬਲੈਕ ਦਿਸਦੀ ਹੈ, ਹਵਾਨਾ ਸਾਫ ਸੁਥਰਾ ਜਿੰਨਾ ਵੀ ਇਸ ਟਾਈਮ ਹੈ, ਦਿਨ ਹਜੇ ਲਊਗੀ। ਤੇ ਤੋਂ ਬਿਨਾਂ ਇਹ ਝੋਟੀ ਦੋਸਤੋ ਸੂਈ ਸਵਾਈ ਤੇ ਇੱਕ ਮੱਝ ਹੋਰ ਗੱਭਣ ਹੈ। ਧੰਨਵਾਦ ਵੀਡੀਓ ਦੇਖਣ ਲਈ, ਬਹੁਤ ਮਿਹਰਬਾਨੀ। ਨਾਗੇ ਮੈਂ ਤਿੰਨ ਹੀ ਦਿਖਾਉਣੇ ਸੀ ਇਸ ਵੀਡੀਓ 'ਚ।
ਇੱਕ WhatsApp ਤੇ ਆਪਾਂ ਨੂੰ ਜਾਣਕਾਰੀ ਲੈਣਾ ਚਾਹੁੰਦੇ ਹੁੰਦੇ ਆ, ਉਹ ਨੰਬਰ ਬਾਈ ਐਡ ਕਰ ਦਿਓ ਵਿੱਚ ਮੇਰਾ ਚੁਰਾਨਵੇਂ ਛੇ ਇਕਿਆਲੀ ਜ਼ੀਰੋ ਛਿਆਹਠ ਚੁਰਾਸੀ।
ਹੂੰ ਇਹ WhatsApp number ਹੈ?
ਹਾਂਜੀ, WhatsApp number ਹੈ।
ਠੀਕ ਹੈ ਦੋਸਤੋ, ਇਹ ਨੰਬਰ ਤੁਸੀਂ ਸੁਣ ਲਿਆ ਤੇ WhatsApp number ਹੈ। ਇੱਕ ਨੰਬਰ ਸਕਰੀਨ ਤੇ ਵੀ ਚੱਲ ਰਿਹਾ ਜਿਹੜੇ ਤੇ ਤੁਸੀਂ ਕਾਲ ਕਰੋਗੇ ਕੰਟੈਕਟ ਉਸ ਤੇ ਬਣਾ ਸਕਦੇ ਹੋ। ਜਿਹੜੀ ਦੋ ਨੰਬਰ ਤੇ ਝੋਟੀ ਤੋਰੀ ਸੀ ਉਹਦੇ ਨਾਲ ਕੱਟੀ ਦੇਖ ਲਓ, ਇਹ ਕੱਟੀ ਹੈ ਤੇ ਜੈਡ ਬਲੈਕ ਹੈ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।